ਕੱਚ ਦੀਆਂ ਵੰਗਾਂ। ਮੇਲੇ ਵਿੱਚ ਸਜੀਆਂ ਹੋਈਆਂ ਦੁਕਾਨਾਂ 'ਤੇ ਪਈਆਂ ਰੰਗ-ਬਰੰਗੀਆਂ ਵੰਗਾਂ ਦੇਖ ਮਿੰਦੋ ਦਾ ਦਿਲ ਵੀ ਲਲਚਾ ਰਿਹਾ ਸੀ। ਪਰ ਰੋਜ਼ ਲੋਕਾਂ ਦੇ ਘਰਾਂ ਦਾ ਗੋਹਾ-ਕੂੜਾ ਕਰਦਿਆਂ ਤੇ ਭਾਂਡੇ ਮਾਂਜਦਿਆਂ ਹੱਥਾਂ ਦੀ ਨਰਮੀ ਤਾਂ ਕਿਤੇ ਗਵਾਚ ਗਈ ਸੀ। ਪਰ ਦਿਲ ਦਾ ਚਾਅ ਅੱਜ ਜ਼ਿਆਦਾ ਹਾਵੀ ਹੋ ਗਿਆ ਸੀ ਤੇ ਮੈਲੀ ਜਿਹੀ ਲੀਰੋ-ਲੀਰ ਹੋਈ ਚੁੰਨੀ ਦੇ ਇੱਕ ਲੜ ਨਾਲ ਬੰਨ੍ਹੇ ਦਸਾਂ-ਦਸਾਂ ਦੇ ਕੁਝ ਨੋਟਾਂ 'ਚੋਂ ਦੋ ਨੋਟ ਕੱਢੇ ਤੇ ਦੋਵੇਂ ਹੱਥਾਂ ਵਿੱਚ ਥੋੜ੍ਹੀਆਂ-ਥੋੜ੍ਹੀਆਂ ਚੂੜੀਆਂ ਪਵਾ ਲਈਆਂ ਤੇ ਚਾਅ ਨਾਲ ਛਣਕਾ ਕੇ ਦੇਖੀਆਂ ਤੇ ਦਿਲ ਖੁਸ਼ੀ ਨਾਲ ਨੱਚ ਉੱਠਿਆ। ਕਿੰਨੀਆਂ ਮਾਸੂਮ ਹੁੰਦੀਆਂ ਨੇ ਨਾ ਕੁਝ ਸੱਧਰਾਂ, ਛੋਟੀ ਜਿਹੀ ਚੀਜ਼ ਮਿਲੇ ਤੇ ਵੀ ਨੱਚ ਉੱਠਦੀਆਂ ਨੇ। ਤੁਰਦੀ ਜਾਂਦੀ ਦੇ ਹੱਥੀਂ ਪਈਆਂ ਵੰਗਾਂ ਦੀ ਛਣਕਾਰ ਜਦੋਂ ਕੰਨਾਂ ਵਿੱਚ ਪੈ ਰਹੀ ਸੀ ਤਾਂ ਮਨ ਕਿਤੇ ਦੂਰ ਉਡਾਰੀ ਮਾਰ ਗਿਆ ਤੇ ਬਚਪਨ ਚੇਤੇ ਆ ਗਿਆ, ਜਦ ਨਾਨੀ ਨੇ ਇਸੇ ਤਰ੍ਹਾਂ ਮੇਲੇ 'ਚੋਂ ਚੂੜੀਆਂ ਖਰੀਦ ਕੇ ਦਿੱਤੀਆਂ ਸੀ ਤੇ ਦੋਨੋਂ ਨਿੱਕੇ-ਨਿੱਕੇ ਹੱਥਾਂ ਵਿੱਚ ਪਾਈਆਂ ਵੰਗਾਂ ਛਣਕਾ-ਛਣਕਾ ਸਾਰਿਆਂ ਨੂੰ ਦਿਖਾਂਦੀ ਫਿਰਦੀ ਸੀ। ਹੁਣ ਨਾ ਤਾਂ ਨਾਨੀ ਰਹੀ ਤੇ ਨਾ ਹੀ ਮਾਂ ਜੋ ਉਸ ਦੀਆਂ ਰੀਝਾਂ ਪੂਰੀਆਂ ਕਰਦੀ। ਮਾਂ ਤਾਂ ਉਸ ਨੂੰ ਡੋਲੀ ਪਾਉਣ ਤੋਂ ਪਹਿਲਾਂ ਹੀ ਸਿਵਿਆਂ ਦੇ ਰਾਹ ਪੈ ਗਈ ਤੇ ਬਾਪ ਨੇ ਵੀ ਸਿਰੋਂ ਬੋਝ ਲਾਹੁਣ ਲਈ ਬਿਨਾਂ ਕੁਝ ਦੇਖੇ-ਪੁੱਛੇ ਵਿਆਹ ਦਿੱਤਾ। ਸਿਰੇ ਦਾ ਸ਼ਰਾਬੀ ਤੇ ਐਬੀ ਨਿਕਲਿਆ ਉਸਦਾ ਘਰਵਾਲਾ ਅਕਸਰ ਹੱਥ ਚੱਕਣ ਤੋਂ ਵੀ ਗੁਰੇਜ਼ ਨਾ ਕਰਦਾ। ਸੱਸ-ਸਹੁਰੇ ਨੇ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਸੁਧਰ ਜਾਊ, ਪਰ ਕੁਝ ਵੀ ਠੀਕ ਨਾ ਹੁੰਦਾ ਦੇਖ ਅੱਡ ਕਰਤਾ। ਕੰਮ ਕੋਈ ਕਰਦਾ ਨਹੀਂ ਸੀ, ਉਲਟਾ ਮਿੰਦੋ ਜੋ ਵੀ ਘਰਾਂ 'ਚੋਂ ਕੰਮ ਕਰਕੇ ਕਮਾ ਕੇ ਲਿਆਉਂਦੀ, ਕੁੱਟ ਮਾਰ ਕੇ ਖੋਹ ਲੈਂਦਾ ਤੇ ਸ਼ਰਾਬ 'ਚ ਉਡਾ ਦਿੰਦਾ। ਉਸ ਦੇ ਦਿਲ ਦੇ ਹਰ ਚਾਅ ਤੇ ਅਰਮਾਨ ਨੂੰ ਜਿਵੇਂ ਜੰਗਾਲ ਲੱਗ ਗਿਆ ਸੀ। ਆਪਣੇ ਘਰ ਵਾਲਾ ਮੋੜ ਮੁੜ ਕੇ ਘਰ ਦੇ ਸਾਹਮਣੇ ਪਹੁੰਚੀ ਤਾਂ ਘਰ ਵਾਲੇ ਨੂੰ ਘਰੇ ਦੇਖ ਚੁੱਪਚਾਪ ਵੰਗਾਂ ਨੂੰ ਚੁੰਨੀ ਨਾਲ ਲੁਕੋ ਅੰਦਰ ਰਸੋਈ 'ਚ ਜਾ ਵੜੀ। ਕੁਝ ਦੇਰ ਪੀੜ੍ਹੀ 'ਤੇ ਬੈਠੀ ਆਪਣੀਆਂ ਵੰਗਾਂ ਨੂੰ ਛਣਕਾ-ਛਣਕਾ ਦੇਖੀ ਜਾ ਰਹੀ ਸੀ ਤੇ ਖੁਸ਼ ਹੋ ਰਹੀ ਸੀ ਕਿਉਂਕਿ ਕੁਝ ਅਧੂਰੀਆਂ ਰੀਝਾਂ 'ਚੋਂ ਇੱਕ ਮਸੀਂ ਤਾਂ ਪੂਰੀ ਹੋਈ ਸੀ। ਅੱਜ ਰੋਟੀ ਮਿਲਜੂ ਕਿ ਨਹੀਂ? ਬਾਹਰ ਮੰਜੇ 'ਤੇ ਪਿਆ ਉਸਦਾ ਘਰਵਾਲਾ ਸ਼ਰਾਬ ਦੀ ਨਸ਼ੇ ਵਿੱਚ ਉੱਚੀ-ਉੱਚੀ ਬੋਲ ਰਿਹਾ ਸੀ। ਬਣਾਉਣ ਲੱਗੀ ਆਂ ਬੱਸ। ਇੰਨਾ ਕਹਿ ਕੇ ਉਹ ਛੇਤੀ-ਛੇਤੀ ਖੁਦ ਨੂੰ ਸੰਭਾਲ ਰੋਟੀ-ਟੁੱਕ ਕਰਨ ਲੱਗ ਪਈ। ਕੁੱਤੀ ਰੰਨ, ਪਤਾ ਨਹੀਂ ਕਿੱਥੇ ਅਵਾਰਾਗਰਦੀ ਕਰਦੀ ਆ। ਇੰਨਾ ਪਤਾ ਕਿ ਖਸਮ ਨੇ ਰੋਟੀ ਵੀ ਖਾਣੀ ਹੁੰਦੀ ਆ। ਇਹ ਵਾਕ ਮਿੰਦੋ ਦੇ ਕੰਨਾਂ ਨਾਲ ਟਕਰਾਏ, ਪਰ ਗੁੱਸਾ ਬੇਬਸੀ ਬਣ ਅੱਖਾਂ 'ਚੋਂ ਵਹਿ ਤੁਰਿਆ। ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਸੀ। ਤੜਾਕ! ਘਰ ਵਾਲੇ ਵੱਲੋਂ ਉਸ ਦੀ ਖੱਬੀ ਗੱਲ੍ਹ 'ਤੇ ਮਾਰੀ ਚਪੇੜ ਨੇ ਉਸ ਨੂੰ ਸਿੱਧ ਮੂਧੇ ਮੂੰਹ ਤਵੇ 'ਤੇ ਸਿੱਟ ਦੇਣਾ ਸੀ ਜੇ ਖੁਦ ਨੂੰ ਨਾ ਸੰਭਾਲਦੀ। ਇਹ ਵੰਗਾਂ ਕਿੱਥੋਂ ਆਈਆਂ, ਦੱਸ ਕਮਜ਼ਾਤੇ? ਕਿਹੜੇ ਯਾਰ ਨੂੰ ਦਿਖਾਲਦੀ ਆਂ ਆਹ ਹਾਰ ਸ਼ਿੰਗਾਰ? ਮੈਂ ਪੈਸੇ ਮੰਗਾਂ ਤਾਂ ਤੈਨੂੰ ਦੰਦਲਾਂ ਪੈ ਜਾਂਦੀਆਂ।
ਜਦੋਂ ਇਸ ਨਾਲ ਵੀ ਸਬਰ ਨਾ ਆਇਆ ਤਾਂ ਉਸਨੇ ਕੋਲ ਪਿਆ ਘੋਟਣਾ ਚੁੱਕਿਆ ਤੇ ਦੋਨੋਂ ਹੱਥਾਂ ਵਿੱਚ ਹੀ ਵੰਗਾਂ ਬੇਰਹਿਮੀ ਨਾਲ ਭੰਨ ਦਿੱਤੀਆਂ। ਨਾਲ ਹੀ ਇੱਕ ਹੋਰ ਚਪੇੜ ਨੇ ਮਿੰਦੋ ਦੀਆਂ ਗੱਲ੍ਹਾਂ ਸੇਕ ਦਿੱਤੀਆਂ। ਥੱਪੜਾਂ ਤੇ ਮੁੱਕਿਆਂ ਦੀ ਬਰਸਾਤ ਜਿਹੀ ਹੋ ਗਈ ਉਸਦੀ। ਕੁਝ ਦੇਰ ਮਗਰੋਂ ਥੱਕ-ਹਾਰ ਮੰਜੇ 'ਤੇ ਜਾ ਪਿਆ ਤੇ ਘਰ ਵਿੱਚ ਉਸਦੇ ਘੁਰਾੜਿਆਂ ਦੀ ਆਵਾਜ਼ ਗੂੰਜਣ ਲੱਗ ਪਈ। ਇੱਕ ਵਹਿਸ਼ੀ ਖ਼ੁਦ ਨੂੰ ਮਰਦ ਹੋਣ ਦਾ ਭਰਮ ਪਾਲ ਆਰਾਮ ਨਾਲ ਸੌਂ ਰਿਹਾ ਸੀ ਤੇ ਇੱਕ ਮਜ਼ਲੂਮ ਔਰਤ ਹਉਕੇ ਭਰਦੀ ਹੋਈ ਟੁੱਟੀਆਂ ਹੋਈਆਂ ਵੰਗਾਂ ਦੇ ਰੂਪ ਵਿੱਚ ਜਿਵੇਂ ਆਪਣੀਆਂ ਖਿੱਲਰੀਆਂ ਹੋਈਆਂ ਸੱਧਰਾਂ ਦੇ ਟੁਕੜੇ ਇਕੱਠੇ ਕਰ ਰਹੀ ਸੀ, ਜਿਨ੍ਹਾਂ ਵਿੱਚੋਂ ਕੁਝ ਵੀਣੀ ਵਿੱਚ ਖੂਹ ਗਏ ਸਨ, ਪਰ ਜ਼ਖ਼ਮੀ ਤੇ ਲਹੂ-ਲੁਹਾਨ ਅਸਲ ਵਿੱਚ ਉਸਦੀ ਰੂਹ ਹੋ ਗਈ ਸੀ।